ਜਿਹੜੀ ਰੂਹਾਂ ਇਹ ਕਦੀ ਕਦੀ ਸਟੇਜ ਦੇ ਉੱਤੇ ਮਿਲਦੀਆਂ ਮੈਂ ਸ਼ੰਕਰ ਪਾਵਾ ਜੀ ਨੂੰ ਉਸਤਾਦ ਦਸਤ ਫਤਿਹਲੀ ਜਾਨ ਦਾ ਇਹ ਸਮਝਦਾ ਵੀ ਰੱਬ ਫਤਿਹਲੀ ਸਾਹਿਬ ਬੈਠੇ ਹੈ ਪਾਕਿਸਤਾਨ 'ਚ ਠੀਕ ਹੈ ਨਾ ਇਹ ਸ਼ੰਕਰ ਪਾਵਾ ਜੀ ਨੂੰ ਜਦੋਂ ਮੈਂ ਸੁਣਿਆ ਤੇ ਮੈਂ ਤੁਹਾਨੂੰ ਆਪਣੇ ਘਰ ਦੇ ਵਿੱਚ ਮੈਂ ਇੱਕ ਹੋਮ تھیਟਰ ਬਣਾਇਆ ਸੀ ਤੇ ਮੈਂ ਸ਼ੰਕਰ ਪਾਵਾ ਜੀ ਨੂੰ ਕਿਹਾ ਵੀ ਇਹ ਜਿਹੜਾ ਹੋਮ ਟਿਟਰ ਹੈ ਇਹ ਤੁਹਾਡੀ 뮤ਜ਼ਿਕ ਅਕੈਡਮੀ ਹੈ ਤੇ ਬੱਚਨ ਸਿਖਾਉਂਦਾ ਔਰ ਇਹਨਾਂ ਨੇ ਮੈਨੂੰ ਮਤਲਬ ਜਿਵੇਂ ਮੈਂ ਥੱਲੇ ਸੁੱਤਾ ਪਿਆ ਹੁੰਦਾ ਸੀ ਤੇ ਇਹਨਾਂ ਨੇ ਉੱਤੇ ਜਿਵੇਂ ਰਿਆਜ਼ ਕਰਨਾ ਹੁੰਦਾ ਬੱਚਨ ਨੂੰ ਤਾਂ ਸਕਾਂਦੇ ਸਿਖਾਂਦੇ ਸੀ ਕਦੇ-ਕਦੇ ਮੈਂ ਚੁੱਪਚੀਪੀ ਤੇ ਉੱਪਰ ਜਾਣਾ ਤੇ ਅੱਖਾਂ ਬੰਦ ਕਰਕੇ ਜਦੋਂ ਰਿਆਜ਼ ਕਰਦੇ ਸੀ ਤੇ ਮੈਨੂੰ ਇਹ ਪਤਾ ਵੀ ਰੱਬ ਦੀਆਂ ਰੂਹਾਂ ਨੇ ਇਹ ਰੱਬ ਦੀਆਂ ਰੂਹਾਂ ਨੂੰ ਅੱਜ ਸੁਣ ਕੇ ਦੇਖੋ ਮੇਰੀ ਪਹਿਲੀ ਐਜ਼ਏ ਪੁਲਿਸ ਅਫਸਰ ਮੈਂ ਬੈਠਾ ਪੁੰਜੇ ਬੈਠਾ ਇੱਕ ਬੱਚਾ ਮੈਂ ਇੰਡੀਅਨ ਰਾਈਟਲ ਦਾ Winner ਤਨਵੀਰ ਹੁਸੈਨ ਸ਼ੰਕਰ ਭਾਈ ਨੂੰ ਪਤਾ ਬੱਚਾ ਮੈਂ ਤਿਆਰ ਕੀਤਾ 16 ਸਾਲ ਚ ਹੁਣ ਅੱਜ 26 ਸਾਲ 27 ਸਾਲ ਦਾ ਹੋ ਗਿਆ ਹੈ ਉਹ ਬਾਲੀਵੁੱਡ ਦਾ ਮਤਲਬ ਬਹੁਤ ਵੱਡਾ ਸੂਫੀ ਸਿੰਗਰ ਹੈ ਨੂਰਨ ਸਿਸਟਰ ਜੇ ਇੱਥੇ ਬੈਠੀਆਂ ਜੇ ਕੋ ਬੈਟੂਗੀ ਤੇ ਮੈਂ ਇਹਨਾਂ ਨੂੰ ਕਮਾਂ ਕਵਾਂਗਾ ਕਿ ਮੀਸ਼ਾ ਸਾਹਿਬੀ ਤੇ ਅਧਿਕਾ ਕਹਾਣੀ ਸੁਣੋ ਅਧਿਕਾ ਕਹਾਣੀ ਤੇ ਮਿਸ਼ਾ ਸਭੀ ਨੂੰ ਸੁਣੋ ਸੁਣ ਕੇ ਦੇਖੋ ਵੀ ਤੁਸੀਂ ਜੋ ਕਰ ਰਹੇ ਹੋ ਤੁਸੀਂ ਤਣੀ ਇੰਪਰੂਵਮੈਂਟ ਕਿੱਦਾਂ ਹੋਏਗੀ ਪਾਕਿਸਤਾਨ ਇਹ ਸ਼ੰਕਰਪਾ ਮੈਨੂੰ ਪਤਾ ਵੀ ਮੈਂ ਕਿਉਂ ਥੱਲੇ ਬੈਠਾ ਪਿਛਲੀ ਵਾਰੀ ਇਹ ਬੇਟੀ ਸਾਹਿਬ ਇਹਨਾਂ ਦੇ ਪਾਪਾ ਐਮ ਐਲ ਏ ਸਾਹਿਬ ਜਿਹੜੇ ਕਿ ਪਹਿਲੀ ਵਾਰੀ ਉਸ ਇਲਾਕੇ ਚੋਂ ਸਾਰੇ ਮਲਕਲੀ ਉਸ ਲਾਕੇ ਜੋ ਕੋਈ ਐਮਐਲਏ ਨਹੀਂ ਬਣਿਆ ਤਾਂ ਬੇਦੀਸਾ ਬਣ ਸੀ ਮੇਰਾ ਛੋਟਾ ਭਰਾ ਤੇ ਇਹ ਮੇਰੇ ਕੋਲ ਆ ਗਏ ਉਦੋਂ تنویر हुसैन ਗਾ ਰਿਹਾ ਸੀ ਇੱਕ ਵਾਰ ਇਹ ਮੈਨੂੰ ਆ ਕੇ ਕਹਿੰਦਾ ਕਿੰਨੇ ਬੇਸਾ ਪੀਏ ਤੇ 6-7 ਬੰਦੇ ਬੈਠੇ ਆ ਤੁਸੀਂ ਥੱਲੇ ਬੈ ਕੇ ਸੁਣ ਰਹੇ ਹੋ ਸੋ ਪਲੀਜ਼ ਮੈਂ ਤੁਹਾਨੂੰ ਸਾਰਿਆਂ ਨੂੰ ਆ ਹੁਣ ਸ਼ੰਕਰਪਾਵਾ ਗਾਏਗਾ ਤੇ ਮੈਂ ਇਹਨੂੰ ਕਹਿਣਾ ਪਿੱਛੇ ਨੂਣਾ ਸਿਸਟਰ ਨੂੰ ਤੁਸੀਂ ਸੁਣ ਲਿਓ ਇੱਕ ਮੈਂ ਕਮਰ ਗਰੇਵਾਲ ਸਾਹਿਬ ਜਦੋਂ ਆਉਂਦੇ ਆ ਮੈਂ ਉਹਨਾਂ ਨੂੰ ਕਹਾਂਗਾ ਵੀ ਸਾਈਂ ਜ਼ਹੂਰ ਨੂੰ ਜ਼ਰੂਰ ਸੁਣਿਆ ਸਾਈਂ ਜ਼ਹੂਰ ਸਾਰੇ ਫਨਕਾਰ ਬੈਠੇ ਆ ਸਾਈਂ ਜ਼ਹੂਰ 90 ਸਾਲ ਦਾ ਫਨਕਾਰ ਆ ਪਾਕਿਸਤਾਨ ਦਾ ਮੈਂ ਇਨ ਯੂਨੀਫਾਰਮ ਤੁਹਾਨੂੰ ਇਹ ਕਹ ਰਿਹਾ ਵੀ ਇਹ ਜਦੋਂ ਫਨਕਾਰ ਗਾਣਗੇ ਨਾ ਤੇ ਪਲੀਜ਼ ਆਪਣੀ ਜਿੰਝਾਂ ਨਾਲ ਐਵੀਂ ਬਹਿਸ ਕਰਨ ਦੀ بجائے ਇੱਕ ਵਾਰੀ ਸੁਣ ਕੇ ਦੇਖੋ ਵੀ ਇਹਦੀ ਵਡੰਗੀ ਹੈ ਹੈਨਾ ਭਈ ਆਪਾਂ ਇਹ ਇਹ ਤੁਹਾਨੂੰ ਇਹ ਬੰਦੇ ਤੁਹਾਨੂੰ ਰੱਬ ਦੇ ਨਾਲ ਨਾਲ ਰੂਹਾਂ ਨਾਲ ਜੋੜਨ ਦੀ ਆ ਆ ਖੱਲੀ ਬੇਟਾ ਕਿੰਨੇ ਸੋਹਣੀਆਂ ਗੱਲਾਂ ਕਰਦਾ ਹੁਣ ਮੈਂ ਰਿਕੁਐਸਟ ਕਰਾਂਗਾ ਮੈਂ ਆ ਆ ਜਿਹੜੇ ਫੁੱਲ ਹੈ ਜਿਹੜੇ ਮਿਰਜੇ ਕੇ ਆ ਮੈਂ ਸ਼ੰਕਰ ਤੇ ਸੁਰਤੇ ਤੇ ਮੈਨੂੰ ਇਹ ਕਹਿਣਾ ਭਈ ਪਹਿਲਾ ਮੇਰੀਆਂ ਭੈਣਾਂ ਵਾਸਤੇ ਮੇਰੀਆਂ ਮਾਮਾ ਵਾਸਤੇ ਮੇਰੀ ਵਾਈਫ ਵਾਸਤੇ ਸਾਹਿਬ ਕੁਛ ਨਾ ਸਾਦੀ ਦੰਬੇ ਸਾਹਿਬ ਗੁਲਸ਼ਨ ਮੀਰ ਜੀ ਦਾ ਹੁਣ ਮਤਲਬ ਮੈਂ ਤੁਹਾਨੂੰ ਬੈਕਗ੍ਰਾਉਂਡ ਦੱਸਾਂ ਕਿ ਨੂਰਾ ਸਿਸਟਰ ਦੇ ਜਿਹੜੇ ਪਾਪਾ ਹੈ ਉਹ ਗੁਲਸ਼ਨ ਮੀਰ ਜੀ ਹੈ ਇਹ ਤਾਂ ਮੈਂ ਜਲੰਧਰ ਰਿਹਾ ਮੇਰੇ ਦੋਸਤ ਨੇ ਮੇਰੇ ਬਹੁਤ ਵੱਡੇ ਦੋਸਤ ਨੇ ਗੁਲਸ਼ਨ ਮੀਰ ਜੀ ਦੀਆਂ ਤਿੰਨ ਬੇਟੀਆਂ ਚਾਰ ਜਾਂ ਤਾਂ ਮੈਂ ਤੈਨੂੰ ਜਾਣਦਾ ਚੌਥੀ ਮੈਨੂੰ ਮੈਨੂੰ ਨਹੀਂ ਪਤਾ ਚਲੋ ਮੈਂ ਤਾਂ ਸ਼ੰਕਰ ਨੂੰ ਇਹ ਰਿਕੁਐਸਟ ਕਰ ਰਹਾ ਵੀ ਮੇਰੇ ਸਾਹਮਣੇ ਜਿਹੜੇ ਸਰੋਤੇ ਬੈਠੇ ਆ ਮੇਰੇ ਭੈਣਾਂ ਵਾਸਤੇ ਮੇਰੇ ਮਾਮਾ ਵਾਸਤੇ ਉਹ ਭਾਜੀ ਬਹੁਤ ਗੈਂਟ ਬੈਠਿਆ ਭਾਜੀ ਦੀਆਂ ਫੋਟੋ ਲਗਦੀਆਂ ਪੁਜਾਰਾ ਸਾਹਿਬ ਪੁਜਾਰਾ ਫੈਮਲੀ ਤੁਸੀਂ ਗੌਰ ਕਰ ਰਹੇ ਹੋ ਮੇਰੇ ਵਾਸਤੇ ਮਾਮਾ ਵਾਸਤੇ ਭੈਣਾਂ ਵਾਸਤੇ ਗਰਲਫ੍ਰੈਂਡ ਵਾਸਤੇ ਜਿਹੜੇ ਇੱਥੇ ਪਿੱਛੇ ਬੈਠੇ ਆ ਇੱਕ ਨਾ ਗਾਣਾ ਗਾਣਾ ਇਹਨੇ ਸਾਂਭਰੇ ਸਾਂਭਰੇ ਕੀ ਹੁੰਦਾ ਅਸੀਂ ਆਪਣੀ ਮਾਂ ਨੂੰ ਪਿਆਰ ਕਰਦੇ ਆ ਅਸੀਂ ਆਪਣੇ ਭੈਣ ਨੂੰ ਪਿਆਰ ਕਰਦੇ ਆਂ ਅਸੀਂ ਆਪਣੀ ਜਿਹਨੂੰ ਵੀ ਪਿਆਰ ਕਰਤੀ ਮੈਂ ਬੇਦੀ ਸਾਹਿਬ ਨੂੰ ਪਿਆਰ ਕਰਦਾ ਮੈਂ ਪਿਆਰ ਕਰਦਾ ਤਾਂ ਮੈਂ ਖੱਲੀ ਨਹੀਂ ਪਿਆਰ ਕਰਦਾ ਬਸ ਇਹਨੇ ਇਹ ਨੂਸਤ ਸਾਹਿਬ ਦਾ ਕਹਿਣਾ ਜਿਹੜਾ ਕਿ 49 ইয়ার্স ਦੀ এজ ਦੇ ਵਿੱਚ 49 ਸਾਲ ਦੀ এজ ਦੇ ਵਿੱਚ ਚਲੇ ਗਏ ਨੂਸਤ ਸਾਹਿਬ ਨੂੰ ਜੇ ਤੁਸੀਂ ਨਹੀਂ ਸੁਣਿਆ ਤੇ ਜਰੂਰ ਸੁਣੋ 49 ਸਾਲ ਦੀ এজ ਦੇ ਵਿੱਚ ਉਹ ਡੰਡਰ ਦੇ ਵਿੱਚ ਜਾ ਕੇ ਚਲੇ ਗਏ ਉਹਨਾਂ ਦਾ ਲਾਸਟ ਕਹਿਣਾ ਇਹ ਸੀਗਾ ਏ ਮੈਂ ਸ਼ੰਕਰਨ ਕਵਾਂਗਾ ਵੀ ਮੇਰੇ ਕਹਿੰਦੇ ਮੈਂ ਮੇਰਾ ਕੰਨਾ ਹੀ ਆ ਉਸ ਤੋਂ ਬਾਅਦ ਜਿਹੜਾ ਤੁਸੀਂ ਬੈਠ ਕੇ ਸੁਣਾਗਾ ਨਹੀਂ ਉਹ ਮੈਂ ਸ਼ੰਕਰ ਤੁਹਾਨੂੰ ਥੈਂਕ ਯੂ ਸੋ ਮਚ ਥੈਂਕ ਯੂ ਸਾਰਿਆਂ ਨੂੰ ਦੋਰਾ ਕਿਸੇ ਸੇ ਕਹਾ ਯਾਦ ਤੇਹਾਨੀ ਮੋਰਾ ਮਨ ਤੜਿਪਾਇ ਸਾਰੀ ਰਾਤ ਨੀਂਦ ਨਾ ਆਏ ਯਾਦ ਤੇਹਾਨੀ ਮੋਰਾ ਮਨ ਤੜਿਪਾਇ ਸਾਰੀ ਰਾਤ ਨੀਂਦ ਨਾ ਆਏ ਬਿਰਹਾ ਕੀ ਮਾਣ जैना सेविन जिया जइना